ਬਈ ਉੱਤੇ ਆ ਗਏ ਸੀ ਤੇ ਆਪਾਂ ਦੇਖ ਲਈਏ ਕੋਈ ਬਦਾਮ ਤਾਂ ਨਹੀਂ ਪਿਆ ਮਾੜਾ ਮੋਟਾ। ਠੀਕ ਹੈ ਯਾਰ, ਸਾਫ਼ ਪਿਆ। ਇਹ 'ਚ ਹੀ ਰਾਤ ਦਿੰਦਾ ਇਹਨੂੰ। ਤੇ ਚਲੋ ਆਪਾਂ ਉੱਤੇ ਲਏ ਬਦਾਮ ਵੀ ਬਈ, ਦੋ ਬਦਾਮਾਂ ਦੇ ਸਾਂਭਾਂਗੇ, ਠੀਕ ਹੈ। ਸਾਰਾ ਤੁਹਾਨੂੰ ਦੱਸੀ ਜਾਂਦੇ ਹਾਂ, ਠੀਕ ਹੈ, ਦੋ ਤੋਂ ਵੱਧ ਨਹੀਂ ਲਾਉਂਦੇ। ਤੇ ਨਾਲ ਰੱਖਾਂਗੇ ਦੋ ਬਦਾਮਾਂ ਨਾਲ 16 ਦਾਣੇ ਕਣਕ ਦੇ ਭਿੱਜੇ ਹੋਏ, ਭਿੱਜੇ ਤਾਂ ਹੈ ਨਹੀਂ ਆਪਣੇ ਕੋਲ, ਦੂਜੀ ਲਾ ਦਾਂਗੇ। ਤੇ ਆ ਮੈਂ ਛਤਰੀਆਂ ਲਾਤਾ ਬਾਈ, ਫੇਰ ਦਿਖਾਉਣਾ ਚੰਗਾ, ਕਬੂਤਰ ਕੱਢਦਾ। ਲਓ ਬਾਈ, ਛਤਰੀਆਂ ਲਾਤੀਆਂ ਆਪਾਂ ਤਿੰਨੇ, ਤੇ ਆਪਾਂ ਚਲਾ ਖੋਲਦੇ ਹਾਂ ਹੁਣ ਖੁੱਡਾ ਤੇ ਕਬੂਤਰੀਆਂ ਕੱਢ ਦਿੰਦੇ ਹਾਂ ਬਾਹਰ। ਕਬੂਤਰੀਆਂ ਵੀ ਉਡਾਉਣ ਵਾਲੀਆਂ ਨੇ ਯਾਰ, ਇਹ ਆਪਾਂ ਹਜੇ ਕੱਢੀਆਂ ਨਹੀਂ ਹੈਗੀਆਂ। ਕਦਾ ਆਪਾਂ ਬਾਜ਼ੀਗਰਾ ਦੇਖ ਲਈਏ ਯਾਰ, ਉਹ ਦੋ ਕਬੂਤਰਾਂ ਨਾਲ ਪਹਿਲਾਂ, ਫੇਰ ਕੱਢਾਂਗੇ ਇਹਨਾਂ ਨੂੰ ਯਾਰ। ਇਹ ਚੋਂ ਤਿੰਨਾਂ ਦਾ ਮਾਂ ਪਿਓ ਬੈਠਾ ਆਪਣੇ ਕੋਲ ਕਬੂਤਰ, ਤੇ ਹਾਂ ਪੰਜਾਂ ਦਾ ਮਾਂ ਪਿਓ ਵੀ ਬੈਠਾ, ਛੇਆਂ ਦਾ। ਤੇ ਇਹ 'ਚ ਜਿਹੜਾ ਅੱਜ ਆਪਾਂ ਸਾਂਭਣਾ ਬਈ, ਉਹ ਕਬੂਤਰ ਕੱਢਦੇ ਹਾਂ। ਦਾਣਾ ਆਪਾਂ ਰਾਤ ਕੱਢਤਾ, ਇਕੱਲਾ ਪਾਣੀ ਪਿਆ ਗਾ, ਠੀਕ ਹੈ। ਬੱਚੇ ਤਾਂ ਆਪਾਂ ਕੋਈ ਕੱਢਦੇ ਨਹੀਂ ਜਿਹੜੇ ਆਹ ਦੇਖ ਲਓ ਬਈ, ਜਿਹੜੇ ਆ ਬੱਚਿਆਂ ਦਾ ਰੰਗ ਲੱਗਿਆ। ਅੱਜ ਮੇਰੀ ਲਾਲ ਤੋਂ ਪੂਛ ਕੀਤੀ ਹੈ ਬੱਚਾ ਗਾ ਬਈ, ਕੱਲ੍ਹ ਰੰਗ ਲਾ ਕੇ ਲੈ ਕੇ ਆਇਆ ਮੈਂ ਥੱਲੋਂ। ਆ ਮੋਢੇ ਕੀਤੇ ਕਿਸੇ ਦੇ, ਠੀਕ ਹੈ। ਬੱਚੀ ਹੈ ਬਈ ਅੱਧੇ ਤੋਂ ਜ਼ਿਆਦਾ ਹੁਣ ਇਹ 'ਚ। ਜਿਵੇਂ ਆਹ ਲਾਲ ਬੱਚਾ ਰਾਤ ਲੈ ਕੇ ਆਇਆ ਟੁੱਸਾ ਕਰਕੇ, ਤੇ ਆਪਾਂ ਹੁਣ ਉਹ ਕੱਢੀ ਬਈ ਜਿਹੜਾ ਸਾਹਮਣ ਵਾਲਾ ਉਹ ਬੈਠਾ ਕਾਲਾ ਚੀਨਾ, ਤੇ ਕਾਲਾ ਚੀਨਾ ਲੈ ਬਈ ਉਹਨੂੰ ਚਾਲਦੇ ਆ ਇੱਕ ਮਿੰਟ ਤੇ ਦਿਖਾਈਏ ਸਾਨੂੰ ਕਾਲਾ ਚੀਨਾ ਆਪਣਾ। ਕਾਲਾ ਚੀਨਾ ਕਿੱਥੇ ਹੈ? ਕਹਿੰਦੇ ਉਹ ਬੈਠਾ ਬਈ। ਲਓ ਵੀਰੇ ਕਾਲਾ ਚੀਨਾ। ਆਹ ਛੋਟੇ ਬੱਚੇ ਦੇਖ ਲਓ ਬਈ ਰੰਗ ਵਾਲੇ, ਆਹ ਲੈ ਕੇ ਆਏ ਦੋ ਚਾਰ, ਇੱਕ ਉਹ ਵਗ ਗਿਆ ਬਈ। ਖੜ੍ਹ ਜਾ, ਗਿਣੀ ਲਓ ਯਾਰ, ਮੈਂ ਕਹਿੰਦਾ ਇੱਕ ਮਿੰਟ, 1 2 3 4 5 6 7 8, 8 ਬੱਚੇ ਹੈਗੇ ਯਾਰ, 8 ਜਾਂ 9 ਬੱਚੇ ਜਿਹੜੇ ਮੈਂ ਥੱਲੋਂ ਲੈ ਕੇ ਆਇਆ। ਤੇ ਅੱਜ ਐਂ ਕਰਾਂਗੇ ਆਪਾਂ ਆਪਣੇ ਕਮਾਂਡ ਦੇ ਨਾਲ ਉਹ ਬੱਚਾ ਉਡਾ ਦਾਂਗੇ ਯਾਰ, ਜੇ ਖਾਲੀ ਹੋਇਆ, ਨਹੀਂ ਕਮਾਂਡ ਵਾਲਾ ਇਕੱਲਾ ਛੱਡਾਂਗੇ ਅੱਜ। ਆ ਬੈਠ ਇਹ ਆਹ ਆਪਾਂ ਸਾਂਭਣਾ ਅੱਜ। ਲੈ ਬਈ ਸਾਂਭ ਵਾਲਾ ਆਪਾਂ ਚੱਕ ਲਿਆ ਕਬੂਤਰ, ਠੀਕ ਹੈ। ਆ ਲਓ, ਆਹ ਕਬੂਤਰ ਸਾਂਭਣਾ ਅੱਜ ਆਪਾਂ। ਦਾਣੇ ਹੈਗੇ ਕੋਈ ਨਾ ਬਈ, ਰਾਤ ਵਾਲੇ ਜਿਹੜੇ ਹੈਗੇ ਕੋਈ ਚੱਕਰ ਨਹੀਂ। ਆਹ ਗੇਟ ਲਾ ਦਈਏ ਇੱਕ ਮਿੰਟ। ਸ੍ਰੀ ਵਾਹਿਗੁਰੂ। ਲੈ ਬਈ ਆ ਲੈ ਆਪਾਂ ਇਹਨੂੰ ਜਿਹੜਾ ਸਾਂਭਣਾ ਅੱਜ।
ਇਹਦੀ ਸਾਂਭ ਸੰਭਾਲ ਕਰਨੀ ਪਈ ਅੱਜ ਕਬੂਤਰ ਦੀ ਆਪਾਂ, ਠੀਕ ਹੈ। ਇਹਨੂੰ ਬੈਠਣ ਦਿਓ, 7 ਕੁ ਵਜੇ ਖਵਾਉਣੇ ਇਹਨੂੰ ਬਦਾਮ ਵਗੈਰਾ ਤੇ ਪਾਣੀ ਲਾ ਕੇ ਬਿਠਾ ਦਾਂਗੇ। ਫਿਰ 12 ਵਜੇ ਤੋਂ ਮਗਰੋਂ ਦੇਖਾਂਗੇ, ਚੱਕਾਂਗੇ ਇਹਨੂੰ, ਕੱਢ ਲਿਆ ਬਾਹਰ, ਠੀਕ ਹੈ ਵੀਰੇ। ਦੇਖ ਲਓ ਬਈ ਕਬੂਤਰ ਦੀ ਅੱਖ, ਪੈਰ ਦੇਖ ਲਓ। ਨੀਚੋਂ ਦਾ ਤਾਂ ਨਹੀਂ ਆਪਾਂ ਨੂੰ ਇੰਨਾ ਪਤਾ ਬਈ ਬਣਿਆ ਤੇ ਬਣਿਆ ਨਹੀਂ। ਦੋ ਪਾਣੀ ਘਰੇ ਲਾ ਤੇ ਵਧੀਆ ਉੱਡਿਆ, ਠੀਕ ਹੈ ਨਾ। ਤੇ ਆਹ ਪਿਆ ਬਈ ਗਲਾਸ ਪਾਣੀ ਜਿਹੜਾ ਹੁਣ ਸਵੇਰੇ ਲਾਉਣਾ ਹੈ 2 ਵਜੇ, ਠੀਕ ਆ। ਆਹ ਪਿਆ ਆਪਣਾ ਪਾਣੀ ਬਣਿਆ, ਠੀਕ ਹੈ। ਲੋਕ ਤਾਂ ਕਹਿੰਦੇ ਚੁੰਡੀ, ਮੇਰੇ ਕੋਲ ਉਰੇ ਹੁਣ ਕੋਈ ਹੈ ਵੀ ਨਹੀਂ। ਖੜ੍ਹ ਜਾ, ਮੈਂ ਚਮਚਾ ਲੈ ਹੀ ਆਵਾਂ ਯਾਰ, ਫਿਰ ਤੁਹਾਨੂੰ ਦਿਖਾਉਣਾ ਕਿੰਨਾ ਪਾਇਆ ਆਪਾਂ ਪਾਣੀ ਬਣਿਆ ਹੋਇਆ। ਪਾਣੀ ਵੀ ਲਿਆਏ, ਚਮਚਾ ਵੀ ਤੇ ਆਪਣਾ ਗਲਾਸ ਵੀ ਆ ਪਿਆ, ਠੀਕ ਹੈ ਨਾ। ਦੋ ਬਦਾਮਾਂ ਦੇ ਕਬੂਤਰ ਸਾਂਭਾਂਗੇ, ਨਾਲ ਰੱਖਾਂਗੇ ਕਬੂਤਰ ਨੂੰ 20 ਦਾਣੇ, ਠੀਕ ਹੈ, ਕਣਕ ਵਾਲੇ। ਤੇ ਹਜੇ ਵੱਜੇ 6:40, 7 ਵਜੇ ਵੀ ਕਰਦੇ ਹਾਂ। ਤੇ ਪਾਣੀ ਪਿਆਵਾਂਗੇ ਅੱਜ ਆਪਾਂ ਦੁਪਹਿਰੇ ਜੇ, ਠੀਕ ਹੈ, 4 ਕੁ ਵਜੇ ਭਿਉਂ ਦਾਂਗੇ, 4 ਜਾਂ ਦੁਪਹਿਰੇ 12 ਕੁ ਵਜੇ ਭਿਆਵਾਂਗੇ, ਠੀਕ ਹੈ ਯਾਰ। ਬਾਹਲਾ ਉਹ ਵੀ ਨਹੀਂ ਕਰਦੇ ਕਿ ਰਾਤ ਨੂੰ ਜਾਂ ਦੇਖਾਂਗੇ, ਸ਼ਾਮ ਨੂੰ ਭਿਉਣਾਂਗੇ ਯਾਰ, ਠੀਕ ਹੈ। ਪਾਣੀ ਜਾਂ ਕੱਲ੍ਹ ਸਵੇਰੇ ਲਾਉਣਾ ਇਹਦਾ 4 2 ਵਜੇ ਆਪਾਂ, ਮਤਲਬ 2 ਵਜੇ ਦੇ ਹਿਸਾਬ ਨਾਲ ਕਿ ਅੱਜ ਜਿੱਦਾਂ ਦੁਪਹਿਰੇ 2 ਵਜੇ ਭਿਉਂ ਦਾਂਗੇ। ਜਿਹੜੇ ਹਿਸਾਬ ਨਾਲ ਯਾਰ ਕਬੂਤਰ ਨੂੰ ਪਾਣੀ ਲਾਉਣਾ, ਉਸ ਹਿਸਾਬ ਨਾਲ ਆਪਦਾ ਭਿਉਂ ਲਿਆ ਕਰੋ। 12 ਘੰਟੇ ਮੰਨ ਕੇ ਬਸ, 12 ਘੰਟੇ 'ਚ ਪਾਣੀ ਬਣ ਜਾਂਦਾ, ਸੈੱਟ ਹੋ ਜਾਂਦਾ ਯਾਰ। ਆਪਦਾ ਅਸਰ ਕਰ ਛੱਡ ਦਿੰਦੀ ਆ ਸਾਰੀ ਚੀਜ਼ ਪਾਣੀ 'ਚ, ਠੀਕ ਹੈ ਨਾ। ਤੇ ਹੁਣ ਆਪਾਂ ਚੱਲਦੇ ਹਾਂ ਥੱਲੇ ਤੇ ਥੋੜ੍ਹੀ ਕਣਕ ਦਾ ਭਿਉਂਤੇ ਹੋਏ ਜਿਹੜੇ ਦਾਣੇ ਆ ਉਹ ਲੈ ਆਈਏ, ਫਿਰ ਕਬੂਤਰ ਨੂੰ ਸਾਂਭਦੇ ਹਾਂ ਯਾਰ, ਠੀਕ ਹੈ। ਬਦਾਮ ਵਗੈਰਾ ਦਿੰਦੇ ਹਾਂ ਤੇ ਦਾਣੇ ਦਿੰਦੇ ਹਾਂ ਤੇ ਆਪਾਂ ਉਹਨੂੰ ਓਲਾ ਵੀ ਲਾਉਣਾ ਅੱਜ, ਤੇ ਦੇਖਦੇ ਹਾਂ ਫਿਰ ਬਈ। ਲੈ ਬਈ, ਆਹ ਲਏ ਸੀ ਦਾਣੇ, ਇਹ 'ਚੋਂ ਵਿੱਚੋਂ ਛੁਣਕੇ ਜਿਹੇ ਨਾ, ਚੁਣਕੇ ਜਿਹੇ ਵਧੀਆ ਦਾਣੇ, 20 ਦਾਣੇ ਆ ਪਾਣੀ 'ਚ ਭਿਉਂ ਕੇ ਰੱਖ ਦਿੰਦੇ ਹਾਂ। ਫਿਰ 7 ਕੁ ਵਜੇ ਦੇ ਦਾਂਗੇ, 7:30 ਵਜੇ ਤੇ ਜਾਂ 7 ਵਜੇ ਦੇ ਦਾਂਗੇ 20 ਕੁ ਮਿੰਟਾਂ ਤੱਕ ਨੂੰ। ਤੇ ਬਾਈ ਆਪਾਂ ਭਿਉਂ ਦਈਏ, ਠੀਕ ਹੈ। ਧੋਤੀ ਹੋਈ ਹੈ ਕਣਕ ਬਈ, ਇੱਕ ਵਾਰ ਹੋਰ ਪਾ ਕੇ ਰੱਖ ਦਿੰਦੇ ਹਾਂ, ਫੁੱਲ ਜੇ ਜਾਣਗੇ ਦਾਣੇ, ਠੀਕ ਹੈ। ਲਓ ਬਈ, ਸਹੀ ਚੁਣਵੇਂ ਆਪਾਂ 25 ਦਾਣੇ ਪਾਏ ਆ ਇਹ 'ਚ, 25 ਦਾਣੇ ਤੇ ਦੋ ਬਦਾਮ, ਠੀਕ ਹੈ। ਹੋਰ ਕੁਛ ਨਹੀਂ ਦਿੰਦੇ ਆਪਾਂ ਹੁਣ ਕਬੂਤਰ ਨੂੰ 7 ਵਜੇ, ਠੀਕ ਹੈ। 7 ਵਜੇ ਤੱਕ ਆਹ ਪਿਆ ਤੇ ਆਪਾਂ ਉਹ ਕਬੂਤਰ ਨੂੰ ਲਾਉਣੇ ਆ ਓਲਾ, ਠੀਕ ਹੈ ਬਈ। ਹੁਣ ਚੱਲਦੇ ਆ ਉੱਧਰ ਨੂੰ। ਲਓ ਬਾਈ, ਹੁਣ ਕੱਢਦੇ ਆਪਾਂ ਕਬੂਤਰ ਯਾਰ। ਵੱਡਾ ਭਰਾ ਤਾਂ ਕਹਿੰਦਾ ਯਾਰ ਪਾਣੀ ਲਾ ਦੇ ਅੱਜ, ਪਰ ਮੇਰਾ ਜੀ ਨਹੀਂ ਬਣ ਰਿਹਾ ਕਬੂਤਰ ਨੂੰ ਪਾਣੀ ਲਾ ਕੇ ਉਡਾਉਣ ਦਾ। ਉਹ ਬੱਚੇ ਆਪਣੇ ਸਵਾਰ ਵਾਲੇ ਹੁਣ ਜਿਹੜੇ ਗਜਾਉਣੇ ਆ।
ਕੋਈ ਨਾ ਬਈ, ਹੋ ਜਾਂਦਾ ਸੈੱਟ ਮਾੜੇ ਜੇ। ਤੇ ਯਾਰ ਆਪਾਂ ਉਹਨੂੰ ਅੱਜ ਫੋਕੀ ਉਡਾਉਣੇ, ਕੁਛ ਨਹੀਂ ਹੁੰਦਾ ਯਾਰ ਭਾਈ ਤੋਂ ਜਿਹੜੀਆਂ ਗਾਲਾਂ ਮਿਲਦੀਆਂ ਖਾ ਲਾਂਗੇ ਆਪਾਂ। ਤੇ ਕੱਲ੍ਹ ਨੂੰ ਲਾਵਾਂ ਉਹਨੂੰ ਪਾਣੀ ਯਾਰ 20 ml, ਫਿਰ ਬੰਦੀ ਦੇ ਮਗਰੋਂ 40 ਲਾ ਕੇ ਦੋ ਬੰਦੀਆਂ ਸਾਂਭ ਲਾਂਗੇ, ਤੀਜੇ ਪਾਣੀ ਤੇ ਕੱਢ ਲਾਂਗੇ ਉੱਥੇ। ਬਾਹਲਾ ਨਹੀਂ ਯਾਰ, 40 80 ਕੀ ਲਾਵਾਂਗੇ ਉੱਥੇ ਵੀ ਬਾਜੀ ਤੇ, ਇਹਨੂੰ ਵੀ 80 ਕੀ ਲਾਵਾਂਗੇ ਉੱਪਰ ਬਾਜੀ ਤੇ, ਬਾਹਲਾ ਪਾਣੀ ਨਹੀਂ ਲਾਉਂਦੇ ਯਾਰ। ਤੇ ਚੱਲ ਬਈ ਇਹਨੂੰ ਲਾਉਣੇ ਉੱਲਾ ਯਾਰ, 6:50 ਹੋ ਗਏ, ਛੱਡਦੇ ਆ ਇਕੱਲੇ ਨੂੰ ਅੱਜ। ਕੋਈ ਕਬੂਤਰ ਵੀ ਨਹੀਂ ਹੈਗਾ ਯਾਰ ਆਪਣੇ ਕੋਲ, ਹੋਰ ਕੋਈ ਚੱਕਰ ਨਹੀਂ ਕਿ ਇਹਨਾਂ ਡਾਉਣ ਨੂੰ। ਤੇ ਡਾਉਣ ਵਾਸਤੇ ਹੋਰ ਇਹਦੇ ਨਾਲ ਕਬੂਤਰ ਯਾਰ ਚੱਲ ਦੇਖਦੇ ਆ ਕਰਦੇ ਆ। ਉਹ ਹੁਣ ਉਹ ਕਬੂਤਰ ਵੀ ਨਹੀਂ ਛੱਡ ਸਕਦੇ ਯਾਰ, ਉਹਦੀ ਕੰਨੀ ਆਈ ਜਾਂਦੀ ਆ ਜਿਹੜਾ ਉਹ ਗੁੜਕੀ ਜਾਂਦਾ, ਇੱਕ ਕੰਨੀ ਆਈ ਜਾਂਦੀ ਵੱਡੀ ਉਹਦੀ। ਤੇ ਹੋਰ ਕੋਈ ਬੱਚੇ ਵੀ ਨਹੀਂ ਖਾਲੀ ਹੈਗੇ ਯਾਰ। ਚੱਲ ਮਾੜਾ ਚੈੱਕ ਕਰ ਲਈਏ ਯਾਰ, ਜੇ ਬੱਚੇ ਖਾਲੀ ਹੋਏ ਬੱਚਾ ਕੱਢ ਦਿੰਦੇ ਇੱਕ ਅੱਧਾ ਨਾਲ, ਠੀਕ ਹੈ ਬਈ। ਇਕੱਲੇ ਨਹੀਂ ਛੱਡਦੇ ਅੱਜ। 6:50, 55 ਹੋ ਗਏ, ਠੀਕ ਹੈ। ਲਾ ਲਓ ਬਸ, ਹੋਰ ਕੋਈ ਨਹੀਂ ਉਠਾਉਂਦੇ ਅੱਜ ਯਾਰ। ਚਲ ਬਈ ਹੁਣ ਸਾਹਮਣ ਵਾਲੇ ਦੇ ਕੱਟਦੇ ਆ ਬਦਾਮ, ਠੀਕ ਹੈ। ਇਕੱਲਾ ਛੱਡਤਾ, ਉਹ ਜਾਂਦਾ, ਹੋਰ ਕੋਈ ਹੈ ਵੀ ਨਹੀਂ। ਜਾਂ ਫਿਰ ਐਂ ਕਰਾਂ ਦੁਪਹਿਰੇ ਜਿਹੇ ਅੱਜ ਪੱਠੀਆਂ ਕੱਢ ਲਾਂਗੇ ਯਾਰ, ਆਹ ਦੋਨੇ ਤਿੰਨੇ ਉੱਡ ਲੈਣਗੀਆਂ ਜਿਹੜੀਆਂ। ਚੱਲ ਬਈ ਬਦਾਮ ਵਗੈਰਾ ਕੱਟ ਦਈਏ, ਫੇਰ ਦੇਖਦੇ ਆ। ਹਾਂ ਪਿਆ ਬਦਾਮ ਕੱਟ ਦਈਏ ਇਹਨੂੰ ਯਾਰ, ਬਦਾਮ ਵਗੈਰਾ ਖਵਾ ਕੇ ਬਿਠਾਉਣੇ ਆ ਇਹਨੂੰ ਫਿਰ। ਬਈ ਕੱਲ੍ਹ ਦਾ ਟੈਂਪਰੇਚਰ ਦੱਸਿਆ 48, ਹੁਣ ਆਪਾਂ ਨੂੰ ਤਾਂ ਇੰਨਾ ਪਤਾ ਨਹੀਂ ਕਿਵੇਂ ਕੁਛ ਲੱਗੂ, ਪਰ ਆਪਾਂ ਆਪਦੇ ਅੰਦਾਜ਼ੇ ਨਾਲ ਹੀ ਬਈ ਦੋ ਬਦਾਮ ਆ ਪਏ ਆ ਤੇ 20 ਦਾਣੇ, 25 ਉਹ 'ਚੋਂ 20 ਦੇਵਾਂਗੇ, ਠੀਕ ਹੈ, ਕਣਕ ਦੇ ਦਾਣੇ। ਤੇ ਕਬੂਤਰ ਨੂੰ ਖਵਾ ਕੇ ਤੇ ਪਾਣੀ ਲਾਉਣੇ ਉਹਨੂੰ ਆਪਾਂ 60 40 ਕੁ ml ਲਾ ਕੇ ਉਹਨੂੰ ਬਿਠਾ ਦਾਂਗੇ, ਠੀਕ ਹੈ। ਫਿਰ ਆਪਾਂ 12 ਵਜੇ ਆ ਕੇ ਦੇਖਾਂਗੇ, ਦਾਣਾ ਪਾਣੀ ਖਿੱਚ ਗਿਆ, ਠੀਕ ਹੈ। ਫਿਰ ਫੋਕਾ ਨਾਲ ਇੱਕ ਹੋਰ ਲਾਉਂਦੇ 20 ml, ਫਿਰ 3 ਵਜੇ ਦੇਖਾਂਗੇ ਕੀ ਕਰਨਾ ਬਈ, ਠੀਕ ਹੈ। ਲੈ ਬਈ ਹੁਣ ਆਹ ਕੱਟਦੇ ਹਾਂ ਆਪਾਂ ਦੋ ਬਦਾਮ। ਬਈ ਇਹਨੂੰ ਦੋ ਬਦਾਮ ਤੇ 15 ਦਾਣੇ ਕਣਕ ਦੇ ਖਵਾ ਤੇ ਆਪਾਂ, ਠੀਕ ਹੈ। ਬਦਾਮਾਂ ਦੇਣ ਤੋਂ ਪਹਿਲਾਂ ਦੀ ਆਈ ਦੀ ਆਹ ਬਿੱਠ ਹੈ ਤੇ ਨਾਲ ਇਹਨੂੰ ਆਪਾਂ ਦਿੱਤਾ 20 ml ਪਾਣੀ, ਠੀਕ ਹੈ ਬਈ। ਤੇ ਉਹ ਤੋਂ ਮਗਰੋਂ ਕਬੂਤਰ ਨੇ ਆਹ ਬਿੱਠ ਮਾਰੀ ਹੈ, ਠੀਕ ਹੈ। ਬਦਾਮ ਦੇਣ ਤੋਂ ਮਗਰੋਂ, ਕਣਕ ਦੇਣ ਤੋਂ ਮਗਰੋਂ, ਪਾਣੀ ਦੇਣ ਤੋਂ ਮਗਰੋਂ, ਠੀਕ ਹੈ। ਤੇ ਕਬੂਤਰ ਸੈੱਟ ਹੈ। ਤੇ ਹੁਣ ਦੇਖਦੇ ਹਾਂ ਬਈ 12 ਵਜੇ ਤੱਕ ਦਾਣਾ ਪਾਣੀ ਖਿੱਚ ਜੂਗਾ ਆਪਦਾ ਇਹ ਬਦਾਮ ਵਗੈਰਾ, ਠੀਕ ਹੈ। ਫੇਰ ਕਰਦੇ ਹਾਂ ਇਹਨੂੰ ਦਿਖਾਉਣੇ ਆ ਤੁਹਾਨੂੰ ਟਾਈਮ ਟਾਈਮ ਤੇ ਯਾਰ, ਦੱਸਦੇ ਰਵਾਂਗੇ ਅੱਜ ਕਿਵੇਂ ਸਾਂਭਿਆ, ਕੀ ਕੀਤਾ ਬਾਈ, ਠੀਕ ਹੈ।
ਆ ਫਿਰਦਾ ਬਾਈ ਕਬੂਤਰ ਆਪਣਾ ਛਤਰੀ ਦੇ ਉਹਲੇ, ਖੜ੍ਹ ਜਾਓ, ਦਿਖਾਉਣੇ ਆ ਇੱਕ ਮਿੰਟ। ਆਹ ਉਹਦਾ 11 ਵੱਜਣ ਵਾਲੇ ਆ ਬਾਈ, 2 ਕੁ ਮਿੰਟ ਰਹਿ ਗਏ। 39 ਦਾ ਹੋ ਗਿਆ ਟਾਈਮ ਟੈਂਪਰੇਚਰ ਅੱਜ, ਠੀਕ ਹੈ। ਤੇ ਕਬੂਤਰ ਆਪਣਾ ਫਿਰਦਾ, ਇਕੱਲੇ ਹੀ ਉੱਡਿਆ, ਇਕੱਲੇ ਹੀ ਛੱਡਿਆ ਹੋਇਆ ਸੀ। ਤੇ ਦੇਖਦੇ ਅੱਜ ਕੀ ਟਾਈਮ ਕਰਦਾ। ਫੋਕਾ ਹੈਗਾ ਬਾਈ, ਕੋਈ ਪਾਣੀ ਨਹੀਂ ਹੈਗਾ, ਕੁਛ ਨਹੀਂ ਹੈਗਾ। ਕੱਲ੍ਹ ਨੂੰ ਲਾਉਣਾ ਇਹਨੂੰ ਪਾਣੀ, ਠੀਕ ਹੈ। 20 ml ਇਕੱਲੇ ਹੀ ਉੱਡਿਆ ਫਿਰਦਾ, ਉਹ ਜਾਂਦਾ ਇਕੱਲਾ ਬਾਈ, ਇਹਦਾ ਬਾਈ। ਆਹ ਆਉਂਦਾ 39, 39 ਟੈਂਪਰੇਚਰ ਬਈ ਅੱਜ। ਦੇਖਦੇ ਕੀ ਟਾਈਮ ਕਰਦਾ ਅੱਜ, ਠੀਕ ਹੈ। ਬਸ 11:30, 12 ਕੁ ਵਜੇ ਤੇ ਬਹੁਤ ਹੈ ਯਾਰ। ਅੱਜ ਆ ਫਿਰਦਾ ਕਬੂਤਰ ਆ ਸੀ, ਦੇਖਿਆ ਬਈ ਛਤਰੀ ਦੇ ਉੱਤੇ ਆ ਜਾਂਦਾ। ਤੇ ਆਪਣਾ ਸਾਂਭਿਆ ਹੋਇਆ ਵੀ ਬੈਠਾ ਬਈ, ਠੀਕ ਹੈ। ਆਪਾਂ ਲੈ ਕੇ ਆਏ ਸੀ ਹੁਣ ਪਿੰਜਰਾ ਆਪਣੇ ਇੱਧਰ ਬਾਈਕਿਆਂ ਤੋਂ, ਠੀਕ ਹੈ। ਪਿੰਜਰਾ ਹੈ ਨਹੀਂ ਸੀ। ਆ ਬੈਠਾ ਬਈ, ਇਹ ਵੀ ਬਿੱਠਾ ਕਰਾ ਮਾਰੀ ਬੈਠਾ। ਤੇ ਮੈਂ ਆਹ ਹੈਗੀ ਆ ਬਦਾਮ ਥੋੜ੍ਹੇ ਮੋਟੇ, ਕੋਈ ਨਾ ਖਿੱਚ ਜਾਂਦਾ। ਬਿੱਠ ਮਾਰੀ ਇਹਨੇ ਕਬੂਤਰ ਨੇ, ਸੈੱਟ ਆ ਬਈ, ਠੀਕ ਹੈ। ਕੋਈ ਆਪਾਂ ਕਿਸੇ ਕੋਈ ਲੁਕੋਈ ਨਹੀਂ ਗੱਲ ਬਈ। ਬਦਾਮ ਛਿੱਲੇ ਸੀ, ਅੱਧਾ ਬਦਾਮ ਹੋਰ ਦੇ ਨੂੰ, ਪਰ ਆਪਾਂ ਪਾਇਆ ਨਹੀਂ। ਦੋ ਬਦਾਮਾਂ ਹੀ ਸਾਂਭਿਆ ਬਈ, ਠੀਕ ਹੈ। ਕਦੋਂ ਕੱਲ੍ਹ ਨੂੰ ਗਰਮੀ ਬਹੁਤ ਪੈਣੀ ਆ, ਰਾਤ ਵਾਲੀ ਵੀ ਬਦਾਮ ਹੋਣੀ ਤੇ ਰਾਤ ਵਾਲੀ ਕਣਕ ਵੀ ਹੋਣੀ। ਥੋੜ੍ਹੇ ਬਦਾਮ ਹੋਣ, ਕਣਕ ਹੋਰ ਦਿੱਤੀ ਬਈ ਇਹਨੂੰ, ਠੀਕ ਹੈ। ਤੇ ਉਹ ਆਪਣਾ ਆਲੂ ਬੁਖਾਰਾ ਪਿਆ ਬਈ, ਠੀਕ ਹੈ, ਭਿਉਂਤਾ ਆਹ ਦੇਖ ਲਓ ਬਈ, ਠੀਕ ਹੈ। ਤੇ ਆਹ ਪਾਣੀ ਪਿਆ ਬਈ 90 ml, ਤੇ ਆਹ ਇਹ 'ਚੋਂ ਪਾਉਣੀ ਆਪਾਂ ਇਹ 'ਚ ਦੋ ਚੁੰਡੀਆਂ ਪੰਪ, ਤਿੰਨ ਚੁੰਡੀਆਂ ਦੇ ਸਾਹਮਣੇ ਬਈ ਆਪਾਂ ਕਬੂਤਰ ਆਪਣੇ ਪਾਣੀ ਤੇ, ਠੀਕ ਹੈ। ਜਦੋਂ ਪਾਈਆਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਯਾਰ, ਠੀਕ ਹੈ। ਉਹ 'ਚ ਆਪਾਂ ਮੈਟ ਵਗੈਰਾ ਲਾ ਦਈਏ, ਫੇਰ ਦੇਖਦੇ ਹਾਂ। ਓਕੇ। ਤੇ ਕਬੂਤਰ ਫਿਰਦਾ, ਉਹਨੂੰ ਉੱਡਣ ਦੋ ਬਈ, ਦੇਖਦੇ ਕਿੰਨਾ ਟਾਈਮ ਕਰਦਾ ਅੱਜ। ਲੈ ਬਈ, 11:30 ਦਾ ਟਾਈਮ ਹੋ ਗਿਆ, ਫਿਰਦਾ ਇਕੱਲੇ ਹੀ, ਇਕੱਲੇ ਹੀ ਹੈ 11:30 ਵਜੇ ਨੂੰ। ਚੱਲ ਲੋਟ ਆ ਬਈ, ਵਧੀਆ ਉੱਡੀ ਜਾਂਦਾ ਘਰੇ। ਇਹੀ ਛੱਡਣਾ ਆਪਾਂ ਘਰਾਂਗਣੇ। ਕੈਮਰਾ ਬਲਰ ਹੋ ਜਾਂਦਾ ਯਾਰ, ਹੋਰ ਕੋਈ ਚੱਕਰ ਨਹੀਂ। ਨਹੀਂ ਕਬੂਤਰ ਵੀ ਦਿਖਾ ਦਿੰਦੇ। ਇਹਦਾ ਯਾਰ ਉੱਚਾ ਖੜਾ ਆਉਂਦਾ, ਉਹ ਆਉਂਦਾ ਬਈ, ਹਾਂ ਆਉਂਦਾ, ਦੇਖ ਗਿਆ ਹੋਊਗਾ। ਚੱਲ ਬਈ ਦੇਖਦੇ ਕਿੰਨਾ ਟਾਈਮ ਕਰਦਾ। 11:30 ਦਾ ਕਰਤੇ ਅੱਜ ਇਹਨੇ, ਫੋਕਾ ਹੀ ਆ ਬਈ ਅੱਜ। ਕੱਲ੍ਹ ਨੂੰ ਲਾਵਾਂ ਪਾਣੀ ਇਹਨੂੰ ਪਹਿਲਾਂ, ਠੀਕ ਹੈ। ਤੇ ਆਪਣਾ ਜਿਹੜਾ ਸਾਂਭਿਆ ਹੋਇਆ, ਸਾਂਭਿਆ ਹੋਇਆ ਵੀ ਬੈਠਾ ਬਈ, ਠੀਕ ਆ। 12 ਕੁ ਵਜੇ ਇਹਨੂੰ ਪਾਣੀ ਲਾਉਣੇ ਅੱਜ, ਠੀਕ ਹੈ।
ਚੱਲ ਬਈ, ਬਾਅਦ 'ਚੋਂ ਦਿਖਾਉਣੇ ਆ ਹੁਣ ਕਿੰਨੇ ਕੁ ਵਜੇ ਬਹਿੰਦਾ ਉਹ। ਬਈ 12 ਵੱਜ ਕੇ ਹੋ ਗਏ 2 ਮਿੰਟ ਇਸ ਟਾਈਮ ਸਹੀ, ਠੀਕ ਹੈ। ਟੈਂਪਰੇਚਰ ਹੋਇਆ ਪਿਆ 40 ਡਿਗਰੀ ਦਾ ਤੇ ਕਬੂਤਰ ਆ ਜਾਂਦਾ ਆਪਣਾ। ਮੈਂ ਹੁਣ ਕਬੂਤਰ ਆਪਣਾ ਬੈਠੂਗਾ ਬਈ, ਜਮਾ ਖਾਲੀ ਆ ਬਈ, ਫੋਕਾ ਕਬੂਤਰ ਹੈ, ਠੀਕ ਹੈ। ਕਬੂਤਰ ਦੇਖੋ ਕਿਵੇਂ ਫਿਰਦਾ, ਜ਼ੋਰ ਲਾਉਂਦਾ। ਮਾੜੀ ਆਪਾਂ ਕੁਰਸੀ ਉਰੇ ਕਰ ਲਈਏ, ਕਬੂਤਰ ਬਹਿੰਦਾ ਦਿਖਾਵਾਂ ਤੁਹਾਨੂੰ ਕਿ ਕਿਵੇਂ ਬੈਠੂਗਾ ਬਈ। ਪੂਰਾ ਜ਼ੋਰ ਲਾਉਂਦਾ ਫਿਰਦਾ ਬਈ ਜਾਨਵਰ ਆਪਣਾ ਆਹ ਫਿਰਦਾ। ਇਹ ਆ ਬਈ ਨਸਲ ਸਾਡੀ ਕਾਣੇ ਵਾਲੀ। ਕਿਸੇ ਆਪਣੇ ਘਰੋਂ ਨਾ ਹਿੱਲ ਗਿਆ ਸੀ ਇਹਦਾ ਪੱਠਾ, ਜਦੋਂ ਆਪਾਂ ਗਜਾਉਂਦੇ ਸੀਗੇ, ਇਹਨੇ ਫੜ ਕੇ ਅੱਗੇ ਦੇਤਾ ਸੀ। ਉਹ ਅੱਗੇ ਜਾ ਕੇ ਬੰਦੇ ਕੋਲ ਜੋ ਬੱਚੇ ਕੱਢ ਕੇ ਮਰ ਗਿਆ ਕਬੂਤਰ ਦਾ, ਤੇ ਅੱਗੇ ਜਾ ਕੇ ਬੱਚੇ ਕੱਢੇ ਉਹਨੇ ਲਾਲ। ਤੇ ਉਹ ਆਪਾਂ ਨੂੰ ਕਿਸੇ ਬੰਦੇ ਨੇ ਆ ਕੇ ਕਹਿੰਦਾ ਲਾਲ ਬੱਚੇ ਕੱਢਿਆ ਬਈ ਕਿਸੇ ਕੋਲ ਬੈਠੇ, ਕਹਿੰਦਾ ਬਹੁਤ ਉੱਡਦੇ, ਕਹਿੰਦਾ ਕਿਹੜੀ ਨਸਲ ਚੋਂ ਸੀ? ਆਪਾਂ ਕਹਿ ਤਾ ਬਈ ਆਹ ਨਸਲ ਚੋਂ ਸੀ। ਇਹ ਆਪਣੇ ਕਾਣੇ ਵਾਲੀ ਨਸਲ ਆ ਬਈ, ਆਪਣੇ ਮੇਨ ਕਬੂਤਰ ਵਾਲੀ। ਆਹ ਚੜ੍ਹ ਗਿਆ ਬਈ, ਦੂਰੀ ਵਾਰ ਚੱਕਰ ਮਾਰ। ਇਹ ਜਿਵੇਂ ਜਿਵੇਂ ਬਈ ਗਰਮੀ ਹੁੰਦੀ ਹੈ ਨਾ, ਉਵੇਂ ਉਵੇਂ ਰੱਬ 'ਚ ਵੜਦੇ ਬਈ, ਇਹਨਾਂ ਦਾ ਆਹ ਚੱਕਰ ਹੈ। ਨਸਲ ਐ ਬਾਹਲੀ ਚੰਗੀ ਹੋ ਬਈ ਨਸਲ ਦਾ। ਖੜ੍ਹ ਜਾ, ਤੁਹਾਨੂੰ ਦਿਖਾਉਣੇ ਆ। ਆਹ ਆਉਂਦਾ ਬਈ, ਦੇਖੋ, ਆਹ ਆਉਂਦਾ। ਖੜ੍ਹ ਜਾ, ਇੱਧਰ ਤੋਂ ਦਿਖਾਉਣੇ ਆ। ਨਾਲ ਆਹ ਦੇਖੋ ਬਈ, ਧੂੰਆਂ ਵੀ ਹੈ, ਅੱਗ ਵੀ ਲੱਗੀ ਪਈ ਹੈ। ਇੱਕ ਇਹਦਾ ਵੀ ਸੇਕ ਹੁੰਦਾ ਨਾ ਥੱਲੋਂ। ਆਹ ਦੇਖੋ ਬਈ, ਆ ਜਾਂਦਾ। ਦੇਖੋ ਬਈ, ਆਹ ਆਉਂਦਾ ਕਬੂਤਰ। ਕਰੋ ਸ਼ੌਂਕ ਬਈ। ਹੈਗਾ ਨਾ ਬਈ, ਦੇਖੋ ਉੜਦਾ। ਇਹ ਚੀਜ਼ ਆ ਬਈ ਅਸਲੀ। ਬਸ ਹੁਣ ਬਹਿ ਯਾਰ, ਬਹੁਤ ਹੋ ਗਿਆ, 12 ਤੋਂ ਉੱਤੇ ਹੋ ਗਿਆ, ਆਪਾਂ ਨੂੰ ਤਾਂ ਇੰਨਾ ਬਹੁਤ ਹੈ। ਘਰੇ ਜਿਹੜਾ ਕਬੂਤਰ ਉੱਡ ਜਾਂਦਾ ਨਾ, 12 ਤੋਂ ਉੱਤੇ ਉੱਤੇ ਹੋ ਗਿਆ ਟਾਈਮ। ਚਾਹੇ ਜਦੋਂ ਬਹਿ ਗਿਆ ਬਈ ਫੇਰ ਦਿਖਾਉਣਾ, ਠੀਕ ਹੈ। ਤੇ ਆਪਾਂ ਉਹ ਜੋਟ ਫੜਾਉਣੀ ਸੀ ਜਿਹਦੀ ਸੀਗੀ ਬਾਈ ਦੀ, ਤੇ ਆਪਾਂ ਸਿੰਗਲ ਪਿੰਜਰਾ ਮੰਗਾ ਲਿਆ ਯਾਰ। ਸਿੰਗਲ ਪਿੰਜਰਾ ਆਪਣਾ ਤਾਂ ਇੱਕ ਕਬੂਤਰ ਹੀ ਹੈ ਨਾ। ਦੇਖੋ ਵੀ ਰੰਗ, ਰੰਗ ਦਿਖਿਆ ਨਹੀਂ ਹੋਣਾ ਨਾ। ਚਾ ਬਈ ਜਦੋਂ ਬੈਠਾ ਫੇਰ ਦਿਖਾਉਣੇ ਹੁਣ ਆਪਾਂ। ਹਾਂ ਬਈ, ਅੱਜ 4 ਵੱਜਣ ਵਾਲੇ ਹੋ ਗਏ, 4 ਵੱਜਣ 7 ਕੁ ਮਿੰਟ ਹੀ ਰਹਿ ਗਏ। ਤੇ ਆਪਣਾ ਜਿਹੜਾ ਅੱਜ ਛੱਡਿਆ ਹੋਇਆ ਫੋਕਾ ਕਬੂਤਰ, 12 ਵੱਜ ਕੇ 2 ਮਿੰਟਾਂ ਦੇ ਮੈਂ ਆਪ ਦੇਖਿਆ, ਉਦੋਂ ਮਗਰੋਂ ਦੇਖਿਆ ਮੈਂ ਕਬੂਤਰ 12, 12:30 ਵਜੇ ਯਾਰ। 12:30 ਵਜੇ ਤੋਂ ਮਗਰੋਂ ਕਬੂਤਰ ਆਇਆ ਨਹੀਂ ਬਈ ਥੱਲੇ ਹਲੇ ਤੱਕ। ਐ ਨਹੀਂ ਕਿ ਤਾਂ ਬਈ ਕਬੂਤਰ ਹਿੱਲ ਗਿਆ। ਵੈਸੇ ਤਾਂ ਹਿੱਲੇ ਹੀ ਆ ਜਦੋਂ ਤੱਕ ਦਿਖੀ ਜਾਂਦਾ। ਫੋਕਾ ਸੀ ਬਈ, ਕੋਈ ਪਾਣੀ ਲੱਗਿਆ, ਕੁਛ ਨਹੀਂ ਲੱਗਿਆ। ਜੇ ਕਿਸੇ ਭਰਾ ਕੋਲੇ ਵੀਰੇ ਮਾਨਸਾ ਏਰੀਏ 'ਚ, ਕਚਹਿਰੀ ਰੋਡ, ਟਿੱਬੇ ਵੀਰੇ, ਟਿੱਬੇ, ਠੀਕ ਹੈ, ਇੱਧਰ ਮਾਤਾ ਸੁੰਦਰੀ ਕੋਲੇ, ਛੋਟੀ ਮਾਨਸਾ, ਠੁੱਠਿਆਂ ਵਾਲੀ, ਠੁੱਠਾਂ ਵਾਲੀ ਰੋਡ ਤੇ ਬਈ, ਖਿਆਲੇ ਤੇ ਆਪਣਾ ਇੱਧਰ ਨਾਲ ਲੱਗਮਾ ਵੀਰੇ ਬੀਰ ਨਗਰ ਮੱਲਾ, ਭੱਠਾ ਬਸਤੀ ਤੇ ਪਰਾਂ ਵੀਰੇ ਖੋਖਰ ਰੋਡ, ਛੋਟੀ ਮਾਨਸਾ ਬਈ। ਆਪਣੇ ਇਹ ਏਰੀਏ 'ਚ ਕਿਸੇ ਪਾਸੇ ਆਪਣੇ ਜੇ ਕਬੂਤਰ ਆਇਆ ਯਾਰ, ਚਕੇਰੀ ਰੋਡ ਤੇ ਚਕੇਰੀਆਂ ਬਈ ਜਮਾਰ ਕੇ ਇੱਧਰ ਗਿਆ ਆਪਣਾ ਕਬੂਤਰ ਯਾਰ। ਠੀਕ ਹੈ ਬਾਈ ਬਣੇ ਯਾਰ, ਆਪਣਾ ਕਬੂਤਰ ਦਾ ਦੱਸਿਓ ਜ਼ਰੂਰ ਯਾਰ। ਪਰਵਿੰਦਰ ਸਿੰਘ ਨਾਂ ਤੇ ਠੱਲ ਪਾਈ ਹੈ, ਖੱਟੀ ਕਾਲੀ ਦਾ ਕਬੂਤਰ ਹੈ, ਠੀਕ ਹੈ। ਤੇ ਥੋੜ੍ਹਾ ਸੂਤੀ ਮੋਜ ਹੈ, ਗੁਲਾਬੀ ਕਾਲੇ ਟੂਸੇ ਆ ਬਈ, ਕੱਛਾਂ ਨੇ ਗੁਲਾਬੀ ਤੇ ਕਾਲੀਆਂ, ਠੀਕ ਹੈ। ਕੱਛਾਂ ਗੋਲ ਨਹੀਂ ਹੈਗੀਆਂ, ਲੰਮੀਆਂ ਨੇ ਬਈ, ਠੀਕ ਹੈ। ਬਾਈ ਬਣੇ ਯਾਰ, ਹੋ ਸਕਦਾ ਹੋਏ ਬਾਈ ਬਣੇ ਯਾਰ ਕਬੂਤਰ ਮੋੜ ਦਿਓ ਜੀ, ਠੀਕ ਆ ਬਈ। ਆਪਾਂ ਤੁਹਾਨੂੰ ਸਾਰਾ ਕੁਝ ਦੱਸਤਾ ਯਾਰ। ਅੱਜ ਕਬੂਤਰ ਆਪਣਾ ਆਇਆ ਨਹੀਂ ਹੈਗਾ, 12 ਵਜੇ ਹਿੱਲ ਗਿਆ ਸੀ ਯਾਰ। 12 2 ਤੇ ਹਿੱਲ, 12, 12:30 ਵਜੇ ਤੋਂ ਮਗਰੋਂ ਹਿੱਲਿਆ 1 ਵਜੇ। ਉਦੋਂ ਤੱਕ ਬਈ ਕਬੂਤਰ ਆਪਾਂ ਆਪ ਦੇਖਿਆ ਵਧੀਆ ਘਰੇ ਫਿਰਦਾ ਸੀ 1 ਵਜੇ ਤੋਂ ਪਹਿਲਾਂ ਪਹਿਲਾਂ ਤਾਂ ਆਪਾਂ 1 ਵਜੇ ਤੋਂ ਮਗਰੋਂ ਕਬੂਤਰ ਹਿੱਲ ਗਿਆ ਬਈ ਆਪਣਾ ਅੱਜ। ਜੇ ਕਿਸੇ ਭਰਾ ਕੋਲੇ ਯਾਰ ਮਾਨਸਾ ਏਰੀਏ 'ਚ ਹੋਇਆ ਬਾਈ ਬਣੇ, ਫੋਨ ਕਰਕੇ ਜ਼ਰੂਰ ਮੋੜਿਓ ਯਾਰ। ਉਹੀ ਆਪਣੇ ਕੋਲ ਇੱਕ ਅੱਜ ਸਾਂਭੀ ਜਾਂਦੇ ਬਈ, ਦੋ ਕਬੂਤਰ ਸੀ ਬਾਜੀ ਛੱਡਣ ਨੂੰ, ਹੋਰ ਕਬੂਤਰ ਵੀ ਨਹੀਂ ਹੈਗੇ, ਉਹ ਤਿੰਨ ਨੇ, ਉਹ ਹਜੇ ਆਪਾਂ ਕੱਢਣ ਵੀ ਨਹੀਂ ਲੱਗੇ ਬਈ ਯਾਰ। ਹੁਣ ਆਪਾਂ ਲੇਟ ਹੋ ਜਾਂਦੇ, ਤੁਹਾਨੂੰ ਪਤਾ ਹਰ ਕੋਈ ਕਬੂਤਰਬਾਜ਼ ਯਾਰ ਮਸਾਂ ਤਿਆਰ ਕਰਦਾ, ਪਹਿਲਾਂ ਬੱਚਾ ਕਢਾਉਂਦਾ, ਫਿਰ ਉਹਦੀ ਪਾਲਦਾ ਗਾ, ਉਡਾਈਆਂ ਕਰਾਉਂਦਾ, ਫਿਰ ਉਹਨੂੰ ਗਜਾ ਕੇ ਬੰਦ ਕਰਾ ਕਰਕੇ ਫਿਰ ਅਗਲੇ ਸਾਲ ਪੱਟ ਕੇ ਫਿਰ ਸਰ ਕਰਕੇ ਉਡਾਉਂਦਾ ਬਈ, ਫਿਰ ਬਦਾਮ ਵਗੈਰਾ ਪਾਉਂਦਾ। ਤੁਹਾਨੂੰ ਪਤਾ ਯਾਰ ਬਹੁਤ ਮਿਹਨਤ ਲੱਗਦੀ ਹਰ ਇੱਕ ਬੰਦੇ ਦੀ। ਬਾਈ ਬਣੇ ਯਾਰ, ਜੇ ਕਿਸੇ ਭਰਾ ਕੋਲ ਬੈਠੇ ਹੋਏ ਯਾਰ, ਬਾਈ ਬਣੇ ਜ਼ਰੂਰ ਮੋੜਿਓ ਯਾਰ। ਤੇ ਬਾਈ ਬਣੇ ਆਪਣਾ ਕਬੂਤਰ ਵੀ ਜਿਸ ਕੋਲ ਕਿਸੇ ਕੋਲ ਵੀ ਗਿਆ ਬਾਈ ਬਣੇ ਯਾਰ, ਫੋਨ ਕਰਕੇ ਜ਼ਰੂਰ ਦੱਸਿਓ ਯਾਰ। ਠੀਕ ਹੈ ਬਈ, ਆਪਾਂ ਬਾਜੀ ਛੱਡ ਕੇ ਯਾਰ ਬਾਅਦ 'ਚੋਂ ਆਪਣੇ ਤੋਂ ਵਾਪਸ ਲੈ ਲਿਓ, ਬੱਚੇ ਕਢਾਉਣ ਨੂੰ ਦੇ ਦਾਂਗੇ, ਪਰ ਆਪਾਂ ਨੂੰ ਬਾਜੀ ਛੱਡਣ ਤੱਕ ਆਪਾਂ ਨੂੰ ਯਾਰ ਕਬੂਤਰ ਵਾਪਸ ਦੇ ਦੇ, ਜੇ ਕਿਸੇ ਭਰਾ ਕੋਲ ਬੈਠਾ ਯਾਰ ਮਾਨਸਾ ਏਰੀਏ 'ਚ। ਬਾਈ ਬਣੇ ਰਿਕੁਐਸਟ ਹੀ ਹੈ ਯਾਰ। ਆਪਾਂ ਅੱਜ ਨਿਗਾਹ ਆਇਆ ਯਾਰ, ਕੋਠੀ ਬੈਠਿਆ ਨਹੀਂ, 4 ਵੱਜ ਗਏ, 5 ਵਜੇ ਤੱਕ ਦੇਖਦੇ ਹਾਂ ਕਬੂਤਰ ਮੁੜਿਆ, ਠੀਕ ਆ ਬਾਈ। ਅੱਗੇ ਫਿਰ ਰੱਬ ਜਾਣਦਾ ਬਾਈ ਯਾਰ। ਜੇ ਕਿਸੇ ਭਰਾ ਕੋਲ ਬੈਠਾ ਹੋਇਆ ਬਾਈ ਬਣੇ ਜ਼ਰੂਰ ਮੋੜਿਓ ਯਾਰ।